ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜੀ ਸ਼ਬਦ ਕਰਦੇ ਹਾਂ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇੱਕ ਨਵੀਂ ਤਰਜ਼ ਦੇ ਨਾਲ ਕਰਾਂਗੇ ਔਰ ਸ਼ਬਦ ਇਹ ਆਪਾਂ ਥੋੜ੍ਹੀਆਂ ਜਿਹੀਆਂ ਉੱਚੀਆਂ ਸੁਰਾਂ ਤੋਂ ਕਰਾਂਗੇ। ਇੱਥੋਂ ਲਵਾਂਗੇ ਆਪਾਂ ਨੀ ਕੋਮਲ ਤੋਂ ਸ਼ਬਦ ਇਹ, ਔਰ ਇਹ ਦੋ ਤਰਜ਼ਾਂ ਦਾ ਇਹ ਸ਼ਬਦ ਹੈ। ਇਹਦੇ ਵਿੱਚ ਜਿਹੜੇ ਸੁਰ ਲੱਗਣੇ ਨੇ, ਪੰਜ ਸੁਰ ਲੱਗਣੇ ਨੇ। ਬਹੁਤ ਸੰਗਤ ਮੈਸੇਜ ਕਰਦੀ ਹੈ ਵੀ ਸਾਨੂੰ ਥੋੜ੍ਹੀ ਥੋੜ੍ਹੀ ਸੁਰਾਂ ਤੇ ਸ਼ਬਦ ਦੱਸੋ ਤਾਂ ਕਿ ਅਸੀਂ ਸੌਖੇ ਤਰੀਕੇ ਨਾਲ ਕਰ ਸਕੀਏ ਕੀਰਤਨ ਔਰ ਸਾਨੂੰ ਕਰਨ ਵਿੱਚ ਵੀ ਸਾਨੂੰ ਕੋਈ ਪ੍ਰੋਬਲਮ ਨਾ ਹੋਵੇ, ਜ਼ਿਆਦਾ ਸੁਰ ਨਾ ਹੁੰਦੇ ਹੋਏ। ਇਸ ਕਰਕੇ ਮੈਂ ਥੋੜ੍ਹੇ ਸੁਰਾਂ ਵਿੱਚ ਹੀ ਸ਼ਬਦ ਰੱਖਿਆ ਹੈ ਤਾਂ ਕਿ ਆਪ ਜੀ ਆਰਾਮ ਦੇ ਨਾਲ ਇਹ ਕੀਰਤਨ ਕਰ ਸਕੋ, ਸਿੱਖ ਸਕੋ। ਜੋ ਨਵੇਂ ਨਵੇਂ ਜੁੜਦੇ ਹਨ ਉਹਨਾਂ ਨੂੰ ਹੁੰਦਾ ਹੈ ਕਿ ਅਸੀਂ ਥੋੜ੍ਹੇ ਜਿਹੇ ਸੁਰਾਂ ਵਿੱਚ ਹੀ ਸ਼ਬਦ ਸਿੱਖ ਲਈਏ। ਤੇ ਆਓ ਜੀ ਸ਼ਬਦ ਸ਼ੁਰੂ ਕਰਦੇ ਹਾਂ। ਵੇਖੋ ਕਿਵੇਂ ਕਰਨਾ ਹੈਗਾ। ਥੋੜ੍ਹਾ ਜਿਹਾ ਵਿੱਚ ਮੈਂ ਗਾਵਾਂਗੀ, ਗਾਣ ਦੇ ਨਾਲ ਨਾਲ ਵਿੱਚ ਮੈਂ ਨੋਟੇਸ਼ਨ ਵੀ ਦੱਸਾਂਗੀ, ਸੁਰ ਵੀ ਦੱਸਾਂਗੀ, ਕਿਹੜੇ ਕਿਹੜੇ ਇਹਦੇ ਸੁਰ ਲੱਗਣੇ ਨੇ। ਸਾਰਾ ਸ਼ਬਦ ਪੰਜ ਸੁਰਾਂ ਤੇ ਹੀ ਹੈਗਾ ਔਰ ਇਹਦੇ ਵਿੱਚ ਜਿਹੜੇ ਸੁਰ ਨੇ ਗਾ, ਧਾ, ਨੀ, ਇਹ ਕੋਮਲ ਲੱਗਣਗੇ। ਗਾ, ਧਾ, ਨੀ ਕੋਮਲ। ਦੋ ਸੁਰ ਨੇ ਇਹ ਸ਼ੁੱਧ ਲੱਗਣਗੇ, ਮਾ ਤੇ ਪਾ। ਮਾ ਤੇ ਪਾ। ਆਪਣੀ ਜਿਹੜੀ ਸਰਗਮ ਇੱਥੋਂ ਜੋ ਆਪਣਾ ਸਕੇਲ ਹੈਗਾ ਹੈ ਭੈਣਾਂ ਦਾ, ਬੱਚਿਆਂ ਦਾ, ਉਹ ਇੱਥੋਂ ਸਾ, ਇਹ ਸਾ ਹੈਗਾ, ਇੱਥੋਂ ਸਰਗਮ ਸ਼ੁਰੂ ਹੁੰਦੀ ਹੈ ਤੇ ਇਸ ਦੇ ਹਿਸਾਬ ਦੇ ਨਾਲ ਵੀ ਆਪਾਂ ਇਹਨੂੰ ਸਾ ਮੰਨਦੇ ਹਾਂ ਤੇ ਇਹ ਆਪਣਾ ਮਾ ਤੇ ਪਾ ਹੈਗਾ। ਸਾ ਰੇ ਗਾ ਮਾ ਪਾ, ਇਹ ਧਾ ਨੀ ਸਾ। ਜਿਹੜੇ ਕੋਮਲ ਸੁਰ ਹੁੰਦੇ ਨੇ ਗਾ ਧਾ ਨੀ, ਜਿਵੇਂ ਆਪ ਜੀ ਨੂੰ ਮੈਂ ਪਹਿਲਾਂ ਦੱਸਿਆ ਹੈ, ਕੋਮਲ ਸੁਰ ਹਮੇਸ਼ਾ ਜਿਹੜੇ ਸ਼ੁੱਧ ਤੋਂ ਪਹਿਲਾਂ ਲੱਗਦੇ ਨੇ। ਜਿਵੇਂ ਆਹ ਗਾ ਹੈਗਾ ਕੋਮਲ ਹੈ ਤੇ ਇਹ ਸ਼ੁੱਧ ਤੋਂ, ਇਹ ਗਾ ਸ਼ੁੱਧ ਵਾਲਾ ਗਾ ਹੈਗਾ ਤੇ ਇਹ ਕੋਮਲ ਹੈਗਾ, ਇਹ ਪਹਿਲਾਂ ਲੱਗੇਗਾ। ਇਸੇ ਤਰੀਕੇ ਦੇ ਨਾਲ ਆਹ ਧਾ ਹੈ ਤੇ ਇਹ ਕੋਮਲ ਧਾ ਹੈ, ਇਹ ਨੀ ਹੈ ਤੇ ਇਹ ਕੋਮਲ ਨੀ ਹੈ। ਇੱਕ ਰੇ ਲੱਗਦਾ ਹੈ, ਇਹ ਰੇ ਸ਼ੁੱਧ ਹੈ, ਇਹ ਕੋਮਲ ਹੈ। ਇਸ ਤਰੀਕੇ ਦੇ ਨਾਲ ਜੋ ਕੋਮਲ ਸੁਰ ਹੁੰਦੇ ਨੇ ਉਹ ਸ਼ੁੱਧ ਵਾਲੇ ਤੋਂ ਪਹਿਲਾਂ ਲੱਗਦੇ ਹਨ। ਠੀਕ ਹੈ ਜੀ, ਆਓ ਸ਼ੁਰੂ ਕਰਦੇ ਹਾਂ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ। ਇਹ ਸ਼ਬਦ ਤੁਸੀਂ ਕਿਸੇ ਵੀ ਗੁਰਪੁਰਬ ਤੇ ਵੀ ਪੜ੍ਹ ਸਕਦੇ ਹੋ। ਗੁਰੂ ਸਾਹਿਬਾਨਾਂ ਦੇ ਗੁਰਪੁਰਬ ਆਉਂਦੇ ਨੇ, ਇਹ ਸ਼ਬਦ ਤੁਸੀਂ ਲਗਾ ਸਕਦੇ ਹੋ। ਜਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਪ੍ਰਕਾਸ਼ ਪੁਰਬ ਆਉਂਦਾ ਹੈ, ਉਦੋਂ ਵੀ ਇਹ ਸ਼ਬਦ ਪੜ੍ਹਿਆ ਜਾ ਸਕਦਾ ਹੈ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ। ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ। ਇਹ ਦੋ ਤਰਜ਼ਾਂ ਨੇ, ਇਸ ਦੇ ਉੱਪਰ ਹੀ ਪੂਰਾ ਸ਼ਬਦ ਹੈਗਾ। ਆਓ ਵੇਖੋ। ਦਰਸ਼ਨ ਦੇਖ, ਫਿਰ ਵੇਖੋ, ਦਰਸ਼ਨ ਨੀ ਧਾ ਪਾ, ਨੀ ਧਾ ਕੋਮਲ, ਠੀਕ ਹੈ ਜੀ, ਨੀ ਧਾ ਪਾ, ਦਰਸ਼ਨ ਨੀ ਧਾ ਪਾ ਦੇਖ ਦੇਖ ਗਾ ਮਾ ਪਾ ਗਾ ਮਾ ਪਾ ਦੇਖ ਜੀਵਾ ਗੁਰ ਤੇਰਾ। ਪਾ ਗਾ ਗਾ ਮਾ ਮਾ ਗਾ ਗਾ ਗਾ, ਪਾ ਗਾ ਗਾ ਮਾ ਮਾ ਗਾ ਗਾ ਗਾ। ਜਿਹੜੀ ਅਗਲੀ ਪੰਕਤੀ ਹੈਗੀ ਹੈ, ਪੂਰਨ ਕਰਮ ਹੋਏ ਪ੍ਰਭ ਮੇਰਾ, ਇਸ ਪੰਕਤੀ ਇਹ ਸਥਾਈ ਦੀ ਹੀ ਹੈ ਔਰ ਅੰਤਰੇ ਵੀ ਸਾਰੇ ਇਸ ਤਰੀਕੇ ਦੇ ਨਾਲ ਹੋਣੇ ਹਨ। ਵੇਖੋ, ਪੂਰਨ ਪੂਰਨ ਕਰਮ, ਪੂਰਨ ਕਰਮ, ਪਾ ਪਾ ਮਾ ਪਾ ਧਾ ਧਾ, ਪੂਰਨ ਕਰਮ ਹੋਏ। ਹੋਏ ਵੇਖੋ ਤਿੰਨ ਸੁਰਾਂ ਤੇ, ਇੱਥੋਂ ਹੀ ਪਕੜਨਾ ਹੈ ਹੋਏ। ਹੋਏ ਧਾ ਪਾ ਮਾ ਧਾ ਪਾ ਮਾ ਹੋਏ ਪ੍ਰਭ, ਫਿਰ ਰਿਪੀਟ ਆਏਗਾ, ਹੋਏ ਪ੍ਰਭ ਪ੍ਰਭ ਧਾ ਪਾ ਧਾ ਪਾ ਪ੍ਰਭ ਮੇਰਾ, ਪ੍ਰਭ ਮੇਰਾ, ਧਾ ਪਾ ਮਾ ਮਾ ਗਾ, ਧਾ ਪਾ ਮਾ ਮਾ ਗਾ। ਠੀਕ ਹੈ ਜੀ। ਪੂਰਨ ਕਰਮ ਹੋਏ ਪ੍ਰਭ ਮੇਰਾ, ਇਸ ਤਰੀਕੇ ਦੇ ਨਾਲ। ਔਰ ਜਿਹੜੇ ਅੰਤਰੇ ਨੇ ਉਹ ਵੀ ਇੱਥੋਂ ਹੀ ਹੋਣਗੇ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਇਹ ਬੇਨੰਤੀ ਪਾ ਪਾ ਮਾ ਪਾ ਧਾ ਧਾ, ਸੁਣ ਪ੍ਰਭ ਮੇਰੇ। ਪਾ ਮਾ ਧਾ ਪਾ ਮਾ ਮਾ ਗਾ, ਪਾ ਮਾ ਧਾ ਪਾ ਮਾ ਮਾ ਗਾ। ਦੇਹ ਨਾਮ ਕਰ ਆਪਣੇ ਚੇਰੇ। ਸੇਮ ਉਵੇਂ ਸਾਰੇ ਅੰਤਰੇ ਇਸ ਤਰੀਕੇ ਦੇ ਨਾਲ। ਦੇਹ ਨਾਮ ਕਰ ਆਪਣੇ ਚੇਰੇ, ਇਸ ਤਰੀਕੇ ਨਾਲ ਬੋਲ ਕੇ ਫਿਰ ਸਥਾਈ ਆਏਗਾ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਆਪਣੀ ਸਰਣ ਰਾਖ ਪ੍ਰਭ ਦਾਤੇ, ਆਪਣੀ ਸਰਣ ਰਾਖ ਪ੍ਰਭ ਦਾਤੇ। ਗੁਰ ਪ੍ਰਸਾਦ ਕਿਨੈ ਵਿਰਲੇ ਜਾਤੇ, ਗੁਰ ਪ੍ਰਸਾਦ ਕਿਨੈ ਵਿਰਲੇ ਜਾਤੇ। ਫਿਰ ਸਥਾਈ। ਦਰਸ਼ਨ ਦੇਖ ਜੀਵਾ ਗੁਰ ਤੇਰਾ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੈ ਮੇਰੇ ਚੀਤਾ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ, ਚਰਨ ਕਮਲ ਵਸੈ ਮੇਰੇ ਚੀਤਾ। ਦਰਸ਼ਨ ਦੇਖ ਜੀਵਾ ਗੁਰ ਤੇਰਾ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਦਰਸ਼ਨ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ। ਅੰਤਰੇ ਵਾਲੀ ਟਿਊਨ ਤੇ ਆਪਾਂ ਸਿਮਰਨ ਵੀ ਕਰ ਸਕਦੇ ਹਾਂ। ਵੇਖੋ, waheguru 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 waheguru. ਇਸ ਤਰੀਕੇ ਦੇ ਨਾਲ ਸ਼ਬਦ ਨੂੰ ਥੋੜਾ ਹੋਰ ਵੱਡਾ ਕਰਨਾ ਹੋਵੇ, ਵਿੱਚ ਸਿਮਰਨ ਲਗਾ ਕੇ, ਅੰਤਰਿਆਂ ਦੇ ਵਿੱਚ ਤੁਸੀਂ ਇਸ ਤਰੀਕੇ ਦੇ ਨਾਲ ਸਿਮਰਨ ਲਗਾ ਕੇ ਫਿਰ ਅੰਤਰਾ ਪੜ੍ਹ ਸਕਦੇ ਹੋ। ਨੀ ਧਾ ਪਾ ਗਾ ਮਾ, ਇਹ ਪੰਜ ਸੁਰ ਨੇ, ਤਿੰਨ ਕੋਮਲ ਦੱਸੇ ਨੇ, ਦੋ ਸ਼ੁੱਧ ਨੇ। ਇੱਥੋਂ ਆਪਾਂ ਨੀ ਤੋਂ ਸ਼ੁਰੂ ਕਰਾਂਗੇ। ਨੀ ਧਾ ਪਾ ਗਾ ਮਾ, ਇਹ ਪੰਜ ਸੁਰ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ। ਅੰਤਰਾ, ਇੱਕ ਅੰਤਰਾ ਮੈਂ ਆਪ ਜੀ ਨੂੰ ਕਰਕੇ ਦੱਸ ਦਿੰਦੀ ਹਾਂ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ, ਦੇਹ ਨਾਮ ਕਰ ਆਪਣੇ ਚੇਰੇ, ਦਰਸ਼ਨ ਦੇਖ ਜੀਵਾ ਗੁਰ ਤੇਰਾ। ਜਿਹੜੀ ਅੰਤਰੇ ਵਾਲੀ ਟਿਊਨ ਹੈ, ਇਹਦੇ ਤੇ ਆਪਾਂ ਸਿਮਰਨ ਵੀ ਲਗਾ ਸਕਦੇ ਹਾਂ। waheguru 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 waheguru.